ਮੈਂ ਰਣ ਸਿੰਘ ਚੱਠਾ ਜੀ, ਜ਼ਿਲ੍ਹਾ ਜਨਰਲ ਸਕੱਤਰ ਬੀਕੇਯੂ ਏਕਤਾ ਸਿੱਧੂਪੁਰ, ਜ਼ਿਲ੍ਹਾ Sangrur।
ਅੱਜ ਇਕੱਠੇ ਹੋਏ ਹੋ ਪਿੰਡ ਜਵੰਦਾ ਦੇ ਵਿੱਚ, ਕੀ ਪ੍ਰੋਗਰਾਮ ਕੀ ਹੈ?
ਅੱਜ ਸਾਨੂੰ ਪਤਾ ਲੱਗਿਆ ਸੀ ਵੀ ਦੋ ਤਿੰਨ ਪਿੰਡਾਂ ਦੇ ਵਿੱਚ ਪੰਜਾਬ ਸਰਕਾਰ ਦੇ ਜਿਹੜੇ ਵਿੱਤ ਮੰਤਰੀ ਨੇ ਹਰਪਾਲ ਸਿੰਘ ਚੀਮਾ ਜੀ, ਉਹਨਾਂ ਨੇ ਸਕੂਲਾਂ ਦੇ ਵਿੱਚ ਜਿਹੜੇ ਪਹਿਲਾਂ ਕੋਈ ਪਖਾਨੇ ਬਣੇ ਹੋਏ ਆ ਜਾਂ ਕਮਰੇ ਬਣੇ ਹੋਏ ਆ, ਉਹਨਾਂ ਦੇ ਨੀਂਹ ਪੱਥਰ ਰੱਖੇ ਆ। ਜਿਹੜੇ ਇਹ ਕਰ ਰਹੇ ਆ ਸਿੱਖਿਆ ਕ੍ਰਾਂਤੀ, ਲੋਕਾਂ ਨੂੰ ਗੁੰਮਰਾਹ ਕਰ ਰਹੇ ਆ। ਅਸੀਂ ਉਹਨਾਂ ਦਾ ਵਿਰੋਧ ਕਰਨ ਲਈ ਇੱਥੇ ਇਕੱਠੇ ਹੋਏ ਆ। ਜੇ ਉਹ ਇੱਥੇ ਪਿੰਡ ਰਾਮਗੜ੍ਹ ਜਵੰਦਾ ਦੇ ਵਿੱਚ ਆਉਂਦੇ ਆ ਤਾਂ ਅਸੀਂ ਉਹਨਾਂ ਦਾ ਇੱਥੇ ਸਖਤ ਵਿਰੋਧ ਕਰਾਂਗੇ। ਉਹਨਾਂ ਨੂੰ ਸਵਾਲ ਕਰਾਂਗੇ ਮੋਰਚੇ ਨਾਲ ਜੁੜੇ ਹੋਏ, ਪੰਜਾਬ ਦੇ ਲੋਕਾਂ ਨਾਲ ਜੁੜੇ ਹੋਏ, ਜੋ ਉਹਨੇ ਸਾਡੇ ਨਾਲ ਵਾਅਦੇ ਕੀਤੇ ਸੀ ਸਰਕਾਰ ਬਣਨ ਤੋਂ ਪਹਿਲਾਂ, ਉਹ ਸਾਰੇ ਉਹਨਾਂ ਨੂੰ ਸਵਾਲ ਰੱਖਾਂਗੇ। ਜੇਕਰ ਸਾਡੇ ਸਵਾਲਾਂ ਦੇ ਸਹੀ ਜਵਾਬ ਨਹੀਂ ਦਿੰਦੇ ਤਾਂ ਅਸੀਂ ਉਹਨਾਂ ਨੂੰ ਇੱਥੇ ਉਹਨਾਂ ਸਖਤ ਵਿਰੋਧ ਕਰਾਂਗੇ, ਕਾਲੀਆਂ ਝੰਡੀਆਂ ਦਿਖਾਵਾਂਗੇ, ਪਿੰਡ ਦੇ ਵਿੱਚ ਐਂਟਰ ਵੀ ਨਹੀਂ ਹੋਣ ਦੇਵਾਂਗੇ।
ਅੱਜ ਪੰਜਾਬ ਸਰਕਾਰ ਦਾ ਹਰ ਨੁਮਾਇੰਦਾ ਇਹ ਗੱਲ ਕਹਿ ਰਿਹਾ, ਕਹਿੰਦੇ ਅਸੀਂ ਕਿਸਾਨਾਂ ਦੇ ਨਾਲ ਆਂਗੇ, ਕਿਸਾਨਾਂ ਦੀਆਂ ਮੰਗਾਂ ਕੇਂਦਰ ਨਾਲ ਨੇਗੀਆਂ।
ਕਹਿ ਤਾਂ ਰਹੇ ਆ ਵੀ ਕਿਸਾਨਾਂ ਦੀਆਂ ਮੰਗਾਂ ਕੇਂਦਰ ਨਾਲ ਨੇ, ਅਸੀਂ ਵੀ ਕਹਿੰਦੇ ਰਹੇ ਹਾਂ। ਅਸੀਂ 13 ਮਹੀਨੇ 5 ਦਿਨ ਸ਼ੰਭੂ ਖਨੌਰੀ ਬਾਰਡਰ ਤੇ ਬੈਠੇ ਆ, ਪੂਰੇ 400 ਦਿਨ। ਸਾਡੇ ਵੱਲੋਂ ਦੋਏ ਪਾਸਿਓਂ ਰਸਤਾ ਚਾਲੂ ਸੀ, ਹਰਿਆਣਾ ਸਰਕਾਰ ਦਾ ਰਸਤਾ ਰੋਕਿਆ ਹੋਇਆ ਸੀ। ਕੇਂਦਰ ਸਰਕਾਰ ਦੇ ਨਾਲ ਮੀਟਿੰਗਾਂ ਚੱਲਦੀਆਂ ਤੀਆਂ, ਬਹੁਤ ਸੁਖਾਵੇਂ ਮਾਹੌਲ ਦੇ ਵਿੱਚ ਮੀਟਿੰਗਾਂ ਹੁੰਦੀਆਂ ਸੀਆਂ। ਇਹਨਾਂ ਦੇ ਮੰਤਰੀ ਖੁੱਡੀਆਂ, ਹਰਪਾਲ ਚੀਮਾ, ਕਟਾਰੂ ਚੱਕ ਵਿੱਚ ਬਹਿੰਦੇ ਸੀ। ਜੇ ਸਾਡਾ ਕੇਂਦਰ ਸਰਕਾਰ ਨਾਲ ਸਾਡੀਆਂ ਮੰਗਾਂ ਤੀਆਂ ਤਾਂ ਸਾਨੂੰ ਮੀਟਿੰਗ ਦੇ ਵਿੱਚ ਗਿਆਂ ਨੂੰ ਸਾਡੇ ਕਿਸਾਨਾਂ ਨੂੰ ਧੋਖੇ ਨਾਲ ਕਿਉਂ ਚੱਕਿਆ ਗਿਆ? ਸਾਡੇ ਦੋਏ ਬਾਰਡਰਾਂ ਤੋਂ ਮੋਰਚੇ ਕਿਉਂ ਉੱਥੋਂ ਉਠਾਏ ਗਏ? ਸਾਡੇ ਘਰ ਕਿਉਂ ਢਾਹੇ ਗਏ? ਸਾਡੀਆਂ ਟਰਾਲੀਆਂ ਚੋਰੀ ਕਿਉਂ ਕੀਤੀਆਂ ਗਈਆਂ? ਸਾਡੇ ਏਸੀ, ਗੈਸ ਸਿਲੰਡਰ, ਫਰਿੱਜ ਕਿਉਂ, ਸਾਡਾ ਕਰੋੜਾਂ ਸਮਾਨ ਕਿਉਂ ਚੋਰੀ ਕੀਤਾ ਗਿਆ? ਸਾਨੂੰ ਉੱਥੋਂ ਡਾਂਗਾਂ ਦੇ ਨਾਲ ਕੁੱਟ-ਕੁੱਟ ਕੇ ਜੇਲ੍ਹਾਂ 'ਚ ਕਿਉਂ ਧੱਕਿਆ ਗਿਆ? ਜੇ ਸਾਡੇ ਕਿਸਾਨ ਹਿਤੈਸ਼ੀ ਨੇ ਉਹ, ਤਾਂ ਫਿਰ ਸਾਡੇ ਨਾਲ ਇਹ ਕਿਉਂ ਕੁਛ ਕੀਤਾ ਗਿਆ?
ਹਾਂਜੀ, ਸਾਡਾ ਪ੍ਰੋਗਰਾਮ ਇਹ ਸੀਗਾ, ਇੱਥੇ ਪਿੰਡ ਦੇ ਵਿੱਚ ਹਰਪਾਲ ਸਿੰਘ ਚੀਮਾ ਜੀ, ਆਪਣੇ ਵਿੱਤ ਮੰਤਰੀ ਪੰਜਾਬ, ਉਹਨਾਂ ਨੇ ਆਉਣਾ ਸੀ। ਅਸੀਂ ਉਹਨਾਂ ਦੇ ਵਿਰੋਧ ਦੇ ਵਿੱਚ ਤੇ ਉਹਨਾਂ ਨੂੰ ਸਵਾਲ ਜਵਾਬ ਕਰਨ ਲਈ ਇਕੱਠੇ ਹੋਏ ਹਾਂ। ਤੇ ਸਾਡੇ ਸਵਾਲ ਜਵਾਬ ਇਹੀ ਹੋਣਗੇ, ਸਾਡੇ ਭਗਵੰਤ ਮਾਨ ਹਰ ਵਾਰੀ ਉਹ ਕਹਿੰਦਾ ਹੁੰਦਾ ਹੈ, ਕਹਿੰਦਾ ਰਿਹਾ ਹੈਗਾ ਹੁਣ ਤੱਕ 3 ਸਾਲਾਂ ਤੋਂ ਵੀ ਜਿਹੜੇ ਕਿਸਾਨਾਂ ਦੇ ਮਸਲੇ ਨੇ ਉਹ ਸੈਂਟਰ ਨਾਲ ਸੰਬੰਧਿਤ ਨੇ। ਤੇ ਜਦੋਂ ਕੋਈ ਦੂਸਰੀਆਂ ਕਿਸਾਨ ਜਥੇਬੰਦੀਆਂ ਆਪਣਾ ਚੰਡੀਗੜ੍ਹ ਧਰਨਾ ਲਾਉਣ ਜਾਂਦੇ ਸੀ ਤਾਂ ਇਹਨਾਂ ਨੂੰ ਰੋਕ ਕੇ ਕਹਿੰਦੇ ਸੀ ਤੁਹਾਡੇ ਮਸਲੇ ਨੇ ਜਿਹੜੇ ਸੈਂਟਰ ਨਾਲ ਸੰਬੰਧਿਤ ਨੇ ਤੇ ਸਾਡੇ ਨਾਲ ਕੋਈ ਮਸਲਾ ਨਹੀਂ, ਤੁਸੀਂ ਸੈਂਟਰ ਨਾਲ ਲੜਾਈ ਲੜੋ। ਅਸੀਂ ਪਿਛਲੇ 13 ਮਹੀਨਿਆਂ ਤੋਂ ਸੈਂਟਰ ਆਪਣਾ ਦਿੱਲੀ ਜਾਣ ਵਾਸਤੇ ਆਪਣੀ ਐਮਐਸਪੀ ਦੀ ਲੜਾਈ ਲੜ ਰਹੇ ਤੇ 13 ਮਹੀਨਿਆਂ ਤੋਂ ਖਨੌਰੀ ਤੇ ਸ਼ੰਭੂ ਬਾਰਡਰ ਤੇ ਮੋਰਚਾ ਲਾਇਆ ਹੋਇਆ ਸੀਗਾ। ਤੇ ਜਿੱਥੇ ਅਸੀਂ ਆਪਣੀਆਂ ਮੰਗਾਂ ਦੀ ਮਤਲਬ ਮੀਟਿੰਗਾਂ ਜਿਹੜੀਆਂ ਆਪਣੀਆਂ ਸੈਂਟਰ ਸਰਕਾਰ ਨਾਲ ਚੱਲ ਰਹੀਆਂ ਤੀਆਂ।
2 ਮਿੰਟ ਪਰਾਂ ਹੋ ਕੇ ਕੀ ਹੈ ਯਾਰ?